ਨਸ਼ਾ ਤਸਕਰੀ ਨੂੰ ਲੈ ਕੇ ਪੁਲਿਸ ਦੀ ਰਡਾਰ ਤੇ ਰਹਿਣ ਵਾਲੇ ਫਿਲੌਰ ਸਬ ਡਿਵੀਜ਼ਨ ਦੇ ਪਿੰਡ ਗੰਨਾ ਵਿਖੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਮੁਖਵਿੰਦਰ ਸਿੰਘ ਭੁੱਲਰ ਦੀ ਟੀਮ ਵੱਲੋਂ ਸਵੇਰੇ ਤੜਕਸਾਰ ਹੀ ਰੇਡ ਕਰ ਦਿੱਤੀ। ਪੁਲਿਸ ਟੀਮ ਪਿੰਡ ਦੇ ਚਾਰ ਚੁਫੇਰੇ ਤੈਨਾਤ ਹੋਈ, ਜਿਨ੍ਹਾਂ ਪਿੰਡ ਅੰਦਰ ਦਾਖਲ ਹੋਣਾ ਅਤੇ ਬਾਹਰ ਜਾਣ ਵਾਲੇ ਤੇ ਨਿਗਾਹ ਰੱਖੀ। ਪੁਲਿਸ ਦੀਆਂ ਹੋਰਨਾਂ ਟੀਮਾਂ ਨੇ ਪਿੰਡ ਦੇ ਕਈ ਘਰਾਂ ਵਿੱਚ ਛਾਪੇਮਾਰੀ ਕੀਤੀ ਅਤੇ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ। ਪੁਲਿਸ ਹੱਥ ਕੋਈ ਵੱਡੀ ਸਫਲਤਾ ਨਹੀਂ ਹੱਥ ਲੱਗੀ, ਕਿਉਂਕਿ ਪੁਲਿਸ ਦੀ ਹਿੱਟ ਲਿਸਟ ਵਿੱਚ ਰਹਿਣ ਵਾਲੇ ਤਸਕਰ ਪਹਿਲਾਂ ਹੀ ਆਪਣੇ ਘਰਾਂ ਨੂੰ ਤਾਲੇ ਲਗਾ ਕੇ ਫਰਾਰ ਹੋ ਚੁੱਕੇ ਸੀ। ਐਸਐਸਪੀ ਨੇ ਪਿੰਡ ਦੇ ਮੋਹਤਬਰ ਵਿਅਕਤੀਆਂ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਨੂੰ ਨਸ਼ਾ ਸਮਗਲਰਾਂ ਨੂੰ ਫੜਾਉਣ ਅਤੇ ਪਿੰਡ ਵਿੱਚ ਨਸ਼ਾ ਨਾ ਵਿਕਣ ਦੇਣ ਲਈ ਪ੍ਰੇਰਿਤ ਕੀਤਾ। ਉਹਨਾਂ ਨੇ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਰੇਡ ਮਾਨਯੋਗ ਡੀਜੀਪੀ ਪੰਜਾਬ ਦੇ ਆਦੇਸ਼ਾਂ ਦੇ ਜ਼ਿਲ੍ਹਾ ਜਲੰਧਰ ਦੇ ਚਾਰ ਪਿੰਡਾਂ, ਜਿੱਥੇ ਵੱਧ ਤੇ ਨਸ਼ੇ ਦੀ ਵਿਕਰੀ ਹੁੰਦੀ ਹੈ, ਉੱਥੇ ਕੀਤੀ ਗਈ। ਗੰਨਾ ਪਿੰਡ ਵੀ ਇਹਨਾਂ ਦੀ ਲਿਸਟ ਵਿੱਚ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਨਸ਼ਾ ਪੀਣ ਦਾ ਆਦੀ ਹੈ, ਪੁਲਿਸ ਉਸ ਦੀ ਸਹਾਇਤਾ ਕਰਕੇ ਸਰਕਾਰ ਵੱਲੋਂ ਬਣਾਏ ਗਏ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਕਰਵਾ ਕੇ ਉਸ ਦਾ ਇਲਾਜ ਕਰਵਾਉਣਗੇ। ਉਹਨਾਂ ਨੇ ਕਿਹਾ ਕਿ ਜਿਸ ਪਾਸੋਂ ਪੰਜ ਗ੍ਰਾਮ ਤੋਂ ਘੱਟ ਨਸ਼ੇ ਦੀ ਰਿਕਵਰੀ ਹੁੰਦੀ ਹੈ ਤਾਂ ਚੌਂਹਠ ਏ ਦੀ ਪ੍ਰਕਿਰਿਆ ਦੇ ਮਾਧਿਅਮ ਨਾਲ ਉਕਤ ਵਿਅਕਤੀ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਜਾਵੇਗਾ। ਮਾਨਯੋਗ ਅਦਾਲਤ ਨੂੰ ਅਰਜ਼ੀ ਦੇ ਕੇ ਪਰਚਾ ਕੈਂਸਲ ਕਰਵਾਇਆ ਜਾਵੇਗਾ। ਇਸ ਮੌਕੇ ਤੇ ਪੁਲਿਸ ਟੀਮ ਵਿੱਚ S P D Manpreet Singh Dhillon, D S P D Surinderpal Togri, D S P Phillaur Simranjeet Lang, Neeraj Kumar ਥਾਣਾ ਮੁਖੀ ਫਿਲੌਰ, ਸੀ ਆਈ ਏ ਇੰਚਾਰਜ ਪੁਸ਼ਪ ਵਾਲੀ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਵੈਰੀਫਾਈ ਕਰਕੇ ਭੇਜ ਦਾਂਗੇ, ਨਜਾਇਜ਼ ਕਿਸੇ ਨਾਲ ਨਹੀਂ ਹੁੰਦੀ।
ਸਰ, ਮੈਂ ਤੁਹਾਡੇ ਅੱਗੇ ਬੇਨਤੀ ਕਰਦੀ, ਮੈਂ ਰੰਡੀ ਦੀ ਜਨਾਨੀ ਹਾਂ।
ਬੀਬੀ, ਮੇਰੀ ਗੱਲ ਸੁਣੋ, ਜਿਹੜਾ ਬੰਦੇ ਨੂੰ ਅਸੀਂ ਲਿਆਂਦਾ ਨਾ, ਅਸੀਂ ਨਜਾਇਜ਼ ਕਿਸੇ ਨਾਲ ਕੋਈ ਨਹੀਂ ਕਰਦੇ। ਸਾਨੂੰ ਤਫਤੀਸ਼ ਕਰ ਲੈਣ ਦਿਓ। ਆ ਸਾਰੇ ਪਿੰਡ ਦੇ ਮੋਹਤਬਾਰ ਖਲੋਤੇ ਆ, ਭੇਜ ਦਿਆਂਗੇ ਜੇ ਗਲਤ ਨਾ ਹੋਇਆ।
<laughs>
ਇਹ ਸਾਰੇ ਅੱਛੇ ਲੱਗੇ ਉਹਨਾਂ ਪਿੰਡਾਂ 'ਚ ਅਸੀਂ ਸਰਚ ਕਰੀ ਤੇ ਆਪਣਾ ਪਿੰਡ ਵਿੱਚ ਮੇਨ ਇੱਥੇ। ਇਹਦਾ ਕੀ ਰੀਜ਼ਨ ਹੈ, ਕਾਰਨ ਕੀ ਹੈ ਵੀ ਬੇਰੁਜ਼ਗਾਰ?
ਅੱਜ ਗੰਨਾ ਪਿੰਡ ਵਿੱਚ ਚੈਕਿੰਗ ਹੋਈ ਆ, ਚੈਕਿੰਗ ਅਭਿਆਨ ਚੱਲਿਆ, ਕੀ ਕਹਿਣਾ ਚਾਹੁੰਦੇ? ਕਿੰਨੇ ਕੁ ਅੱਜ ਰਿਕਵਰੀ ਹੋਈ ਆ, ਕਿੰਨੇ ਬੰਦੇ ਕਾਬੂ ਕੀਤੇ?
ਇਹ ਅ, ਆਪਣੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜਾ ਸਪੈਸ਼ਲ ਇੱਕ ਆਪਰੇਸ਼ਨ ਸਾਰੇ ਪੰਜਾਬ ਦੇ ਵਿੱਚ ਜਿਹੜੇ ਜਿੰਨੇ ਵੀ ਹੌਟਸਪੌਟ ਨੇ, ਜਿੱਥੇ ਡਰੱਗ ਜ਼ਿਆਦਾ ਵਿਕਦੀ ਹੈ ਜਾਂ ਸੇਲ ਹੁੰਦੀ ਹੈ, ਉੱਥੇ ਅ, ਅੱਜ ਸਪੈਸ਼ਲ ਸਰਚ ਅਭਿਆਨ ਕੈਸ ਆਪਰੇਸ਼ਨ ਚਲਾਇਆ ਗਿਆ ਹੈ, ਜਿਸ ਦੇ ਤਹਿਤ ਜਲੰਧਰ ਰੂਰਲ ਦੇ ਵਿੱਚ ਚਾਰ ਜਗ੍ਹਾ ਤੇ ਅਸੀਂ ਸਰਚ ਆਪਰੇਸ਼ਨ ਚਲਾਇਆ, ਜੋ ਇੱਕ ਭੋਗਪੁਰ ਚ ਅ, ਆਪਣਾ ਕਿੰਗਰਾ ਚੋ ਵਾਲਾ, ਨਕੋਦਰ ਚ ਸ਼ੰਕਰ ਪਿੰਡ ਹੈ, ਇੱਥੇ ਗੰਨਾ ਪਿੰਡ ਹੈ ਔਰ ਇੱਕ ਆਪਣੇ ਅ, ਬੂਟੇ ਦੀਆਂ ਛੰਨਾ ਮਹਿਤਪੁਰ ਦੇ ਵਿੱਚ ਹੈ। ਜੋ ਅਸੀਂ ਟੋਟਲ ਤਿੰਨ ਕੇਸ ਜਿਹੜੇ ਇੱਥੇ ਰਜਿਸਟਰ ਕੀਤੇ ਆ, ਬਾਕੀ ਸਾਡੀ ਸਰਚ ਅਜੇ ਚੱਲ ਰਹੀ ਹੈ। ਇਹਦਾ ਮੇਨ ਮਕਸਦ ਜਿਹੜਾ ਆ, ਉਹ ਇਹ ਆ ਵੀ ਲੋਕਾਂ ਨੂੰ ਔਰ ਇਹਨਾਂ ਦੇ ਪਿੰਡ ਦੇ ਅ, ਜਿਹੜੇ ਮੋਹਤਬਾਰ ਬੰਦੇ ਨੇ, ਅਸੀਂ ਇੱਥੇ ਇਹਨਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਵੀ ਆਪਦੇ ਬੱਚਿਆਂ ਨੂੰ ਸਮਝਾਓ, ਡੀ ਐਡਿਕਸ਼ਨ ਸੈਂਟਰ ਸਰਕਾਰ ਨੇ ਜਿਹੜੀਆਂ ਅ, ਪਾਲਿਸੀਆਂ ਖੋਲੀਆਂ, ਉੱਥੇ ਦਾਖਲ ਕਰਾਓ। ਪੰਜ ਗ੍ਰਾਮ ਤੋਂ ਘੱਟ ਅਗਰ ਕਿਸੇ ਤੋਂ ਅ, ਕੋਈ ਰਿਕਵਰੀ ਹੁੰਦੀ ਆ, ਚੌਂਹਠ ਏ ਦੇ ਵਿੱਚ ਇਮਿਊਨਿਟੀ ਦਿੱਤੀ ਜਾ ਸਕਦੀ ਹੈ। ਉਹ ਮੇਰੇ ਕੋਲ ਲੈ ਕੇ ਆਉਣ, ਅਸੀਂ ਉਹਨਾਂ ਨੂੰ ਦਾਖਲ ਕਰਾਵਾਂਗੇ ਔਰ ਅ, ਅਦਾਲਤ ਦੇ ਵਿੱਚ ਅਸੀਂ ਰਿਕੁਐਸਟ ਕਰਕੇ ਜਿਹੜਾ ਪਰਚਾ ਉਹ ਵਾਪਸ ਲੈ ਲਵਾਂਗੇ। ਇਸ ਤੋਂ ਇਲਾਵਾ ਦੌਰਾਨੇ ਸਰਚ ਜਿਹੜੇ ਕਈ ਬੰਦੇ ਜਿਹੜੇ ਸਮਾਨ ਲੈ ਕੇ ਆਏ ਹੁੰਦੇ ਆ, ਉਹਨੂੰ ਡਿਸਟਰੋਏ ਕਰ ਦਿੰਦੇ ਆ ਔਰ ਕਾਫੀ ਉਹਨਾਂ ਦਾ ਜਿਹੜਾ ਅ, ਆਰਥਿਕ ਨੁਕਸਾਨ ਵੀ ਹੁੰਦਾ ਆ। ਇਹ ਇਸ ਦਾ ਮੇਨ ਮਕਸਦ ਇਹੋ ਹੀ ਆ ਔਰ ਲੋਕਾਂ ਜਿਹੜੇ ਅੱਛੇ ਲੋਕ ਆ, ਉਹਨਾਂ ਦੇ ਵਿੱਚ ਜਿਹੜਾ ਪੁਲਿਸ ਦਾ ਜਿਹੜਾ ਅ, ਪ੍ਰਭਾਵ ਬਣਿਆ ਰਵੇ ਵੀ ਪੁਲਿਸ ਆਉਂਦੀ ਆ, ਇਸ ਕਰਕੇ ਕੈਸ ਆਪਰੇਸ਼ਨ ਕੀਤੇ।
ਜਿੱਦਾਂ ਲੋਕਾਂ ਨੂੰ ਪਤਾ ਲੱਗਦਾ ਪ੍ਰਸ਼ਾਸਨ ਆ ਰਿਹਾ, ਲੋਕ ਲਾ ਕੇ ਘਰਾਂ ਤੋਂ ਫਰਾਰ ਹੋ ਜਾਂਦੇ, ਉਹਨਾਂ ਨੂੰ?
ਜਿਹੜੇ ਫਰਾਰ ਹੋ ਜਾਂਦੇ, ਉਹ ਪਹਿਲਾਂ ਮੁਲਜ਼ਮ ਹੋਣਗੇ ਹੀ ਕਿਸੇ ਨਾ ਕਿਸੇ ਕੇਸ 'ਚ। ਕੋਈ ਵੀ ਮੁਲਜ਼ਮ ਜਿਹੜਾ ਅਜੇ ਤੱਕ ਬਚਿਆ ਨਹੀਂ ਹੈ ਅ, ਪੁਲਿਸ ਦੀ ਗ੍ਰਿਫਤ ਤੋਂ। ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ ਸਾਰੇ ਫੜੇ ਜਾਣਗੇ।
ਜਿੱਦਾਂ ਹੁਣ ਸਰ ਭੱਜ ਗਏ ਆ।
ਯਾਨੀ ਇਹਨਾਂ ਦੇ ਘਰਾਂ ਦੀ ਸਰਚ ਕੀਤੀ ਹੈ, ਉਸ ਤੋਂ ਬਾਅਦ ਇਹਨਾਂ ਦਾ ਅਸੀਂ ਅ, ਇਹਨਾਂ ਦਾ ਕਾਰਨ ਪੁੱਛਾਂਗੇ, ਕਿਉਂ ਗਏ ਨੇ, ਕਿੱਥੋਂ ਆਏ ਸੀ ਪਿਛਲੇ, ਇਹਨਾਂ ਦਾ ਸਾਰਾ ਟੈਲੀਫੋਨ ਜਾਂ ਟੈਕਨੀਕਲੀ ਇਹਨਾਂ ਨੂੰ ਵੈਰੀਫਾਈ ਕਰਾਂਗੇ। ਜੇ ਉਹ 'ਚ ਕੋਈ ਲੱਗਿਆ ਸਾਨੂੰ ਤਾਂ ਅਸੀਂ ਕਾਰਵਾਈ ਜ਼ਰੂਰ ਕਰਾਂਗੇ।
ਜਿੱਦਾਂ ਪੰਜ ਗ੍ਰਾਮ ਤੋਂ ਘੱਟ ਆ, ਉਹਨਾਂ ਨੂੰ ਕੀ ਕਿਹਾ?
ਅਸੀਂ ਉਹਨਾਂ ਨੂੰ ਜਿੰਨੇ ਵੀ ਪੰਜ ਗ੍ਰਾਮ ਤੋਂ ਘੱਟ ਪਰਚੇ ਆ, ਜੇ ਉਹ ਡੀ ਐਡਿਕਸ਼ਨ ਸੈਂਟਰ ਸਰਕਾਰੀ 'ਚ ਜਾ ਕੇ ਦਾਖਲ ਹੋ ਕੇ ਆਪਣਾ ਨਸ਼ਾ ਛੱਡਦਾ ਆ ਪੀਣਾ, ਤੇ ਉਹਦਾ ਜਿਹੜਾ ਪਰਚਾ ਉਹ ਕੈਂਸਲ ਕੀਤਾ ਜਾਂਦਾ ਚੌਂਹਠ ਏ ਦੇ ਧਾਰਾ ਦੇ ਤਹਿਤ, ਜਿਹੜਾ ਕਾਨੂੰਨੀ ਇੱਕ ਉਹਨਾਂ ਕੋਲ ਅਧਿਕਾਰ ਪ੍ਰਾਪਤ।